ਦੋਸਤੋ, ਇਸ ਵੀਰ ਨੇ ਬਹੁਤ ਸੋਹਣਾ ਗੀਤ ਗਾਇਆ, ਸੁਣ ਕੇ ਤੁਹਾਡੀ ਰੂਹ ਖੁਸ਼ ਹੋ ਜੂਗੀ। ਦੋਸਤੋ, ਬੇਸ਼ੱਕ ਇਹ ਵੀਡੀਓ ਛੋਟੀ ਹੈ, ਪਰ ਸੁਣ ਕੇ ਤੁਹਾਨੂੰ ਆਨੰਦ ਆ ਜਾਊਗਾ, ਤੁਹਾਡੀ ਰੂਹ ਖੁਸ਼ ਹੋ ਜਾਊਗੀ। ਖਾਸ ਕਰਕੇ ਜਿਹੜੇ ਪੁਰਾਣੇ ਗੀਤ, ਪੁਰਾਣੇ ਕਲਾਕਾਰਾਂ ਨੂੰ ਸੁਣਨ ਦੇ ਸ਼ੌਕੀਨ ਨੇ, ਉਹਨਾਂ ਵਾਸਤੇ ਵੀਡੀਓ ਬੜੀ ਹੀ ਜ਼ਿਆਦਾ ਕਹਿ ਲਓ ਦਿਲ ਨੂੰ ਛੂਹਣ ਵਾਲੀ ਹੈ। ਆਵਾਜ਼ ਵੀਰ ਦੀ ਬਹੁਤ ਸੋਹਣੀ ਹੈ। ਜੇਕਰ ਇਹਨੂੰ ਸਹੀ ਟਾਈਮ ਤੇ ਸਹੀ ਸਪੋਰਟ ਮਿਲਦੀ ਤਾਂ ਅੱਜ ਇਹ ਸੁਪਰਸਟਾਰ ਹੁੰਦਾ। ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਤੇ ਮਾਰ ਲਲਕਰਾ ਕੱਢੀਏ ਕੰਡਾ ਵੈਰੀ ਦਾ, ਹੋ ਪਿੱਠ ਤੇ ਵਾਰ ਕਰੇ ਜੋ ਨਹੀਂ ਅਸਲ ਮੁਰਦਾਨਾ, ਪਿੱਠ ਤੇ ਵਾਰ ਕਰੇ ਜੋ ਨਹੀਂ ਅਸਲ ਮੁਰਦਾਨਾ। ਹੋ ਚੱਪਣੀ ਵਿੱਚ ਡੋਬ ਕੇ ਨਾ ਕੋਈ ਮਰ ਜੇ ਸੂਰਮਾ, ਚੱਪਣੀ ਵਿੱਚ ਡੋਬ ਕੇ ਨਾ ਕੋਈ ਮਰ ਜੇ ਸੂਰਮਾ, ਜਿਹਨੂੰ ਕੈਰੀ ਆਖ ਕੇ ਲੋਕ ਮਾਰਦੇ ਤਾਨਾ, ਜਿਹਨੂੰ ਕੈਰੀ ਆਖ ਕੇ ਲੋਕ ਮਾਰਦੇ ਤਾਨਾ। ਵੱਢ ਕੇ ਕੀ ਭੱਠੀ ਵਿੱਚ ਪਾਉਣਾ ਹੈ ਉਸ ਬੰਦੇ ਨੂੰ, ਵੱਢ ਕੇ ਕੀ ਭੱਠੀ ਵਿੱਚ ਪਾਉਣਾ ਹੈ ਉਸ ਬੰਦੇ ਨੂੰ, ਜਿਹੜਾ ਮੁੱਛ ਮੁੰਨ ਕੇ ਮਰਦੋਂ ਬਣੇ ਜਨਾਨਾ, ਜਿਹੜਾ ਮੁੱਛ ਮੁੰਨ ਕੇ ਮਰਦੋਂ ਬਣੇ ਜਨਾਨਾ। ਹੋ ਮੁੰਨ ਕੇ ਗੁੱਤ ਉਸ ਦੀ ਰਾਹ ਪੇਕਿਆਂ ਦੇ ਪਾ ਦਈਏ, ਹੋ ਮੁੰਨ ਕੇ ਗੁੱਤ ਉਸ ਦੀ ਰਾਹ ਪੇਕਿਆਂ ਦੇ ਪਾ ਦਈਏ, ਜਿਹੜੀ ਰੰਨ ਬਿਸਤਰਾ ਲੱਭਦੀ ਰੋਜ਼ ਬਗਾਨਾ, ਜਿਹੜੀ ਰੰਨ ਬਿਸਤਰਾ ਲੱਭਦੀ ਰੋਜ਼ ਬਗਾਨਾ। ਵੱਢ ਕੇ ਕੀ ਭੱਠੀ ਵਿੱਚ ਪਾਉਣਾ ਹੈ ਉਸ ਬੰਦੇ ਨੂੰ, ਵੱਢ ਕੇ ਕੀ ਭੱਠੀ ਵਿੱਚ ਪਾਉਣਾ ਹੈ ਉਸ ਬੰਦੇ ਨੂੰ, ਜਿਹੜਾ ਮੁੱਛ ਮੁੰਨ ਕੇ ਮਰਦੋਂ ਬਣੇ ਜਨਾਨਾ, ਜਿਹੜਾ ਮੁੱਛ ਮੁੰਨ ਕੇ ਮਰਦੋਂ ਬਣੇ ਜਨਾਨਾ। ਹੋ ਮੁੰਨ ਕੇ ਗੁੱਤ ਉਸ ਦੀ ਰਾਹ ਪੇਕਿਆਂ ਦੇ ਪਾ ਦਈਏ, ਹੋ ਮੁੰਨ ਕੇ ਗੁੱਤ ਉਸ ਦੀ ਰਾਹ ਪੇਕਿਆਂ ਦੇ ਪਾ ਦਈਏ, ਜਿਹੜੀ ਰੰਨ ਬਿਸਤਰਾ ਲੱਭਦੀ ਰੋਜ਼ ਬਗਾਨਾ, ਜਿਹੜੀ ਰੰਨ ਬਿਸਤਰਾ ਲੱਭਦੀ ਰੋਜ਼ ਬਗਾਨਾ।